ਇਹ ਇੱਕ ਟਰੈਕਟਰਾਂ ਨਾਲ ਲੱਦਿਆ ਟਰਾਲਾ ਉੱਤੋਂ ਦਿੱਲੀ ਵਾਲੀ ਸਾਈਡ ਤੋਂ ਆ ਰਿਹਾ ਸੀ।
ਠੀਕ ਹੈ ਜੀ।
ਇਹ ਕੱਟ ਤੋਂ ਜਿਹੜਾ ਪੁਲ ਬਣ ਰਿਹਾ, ਉਹ ਤੋਂ ਥੱਲੇ ਉਤਰਨ ਲੱਗਿਆ, ਉਹ ਅਚਨਚੇਤ ਉਹਦਾ ਬੇਕਾਬੂ ਹੋ ਕੇ ਟਰਾਲਾ ਇਹ ਦੁਕਾਨ ਦੇ ਵਿੱਚ ਵੱਜਿਆ।
ਟਰੈਕਟਰ ਲੋਡ ਸੀ ਟਰਾਲੇ 'ਚ, ਉਹ ਜੋ ਅੰਬਾਲਾ ਸਾਈਡ ਤੋਂ ਆ ਰਿਹਾ ਸੀਗਾ ਜੀ। ਇਹ ਜਿਹੜਾ ਰੈਂਪ ਹੈ ਜੀ, ਇਹ ਰੈਂਪ ਗਲਤ ਬਣਿਆ ਹੋਇਆ, ਕਿਉਂਕਿ ਜਿਹੜੇ ਇਹਦੇ 'ਤੇ ਬ੍ਰੇਕ ਨਹੀਂ ਲੱਗਦੀ। ਇਹ ਅ, ਇਹਨਾਂ ਨੇ ਇੱਕਦਮ ਤੋਂ ਤਰਾਈ ਉਤਾਰਤੀ ਹੈ ਜੀ, ਜਿਸ
ਉਹਦੇ ਪਿੱਛੇ ਪਿੱਛੇ।
ਦੋ ਤਿੰਨ ਘੰਟੇ ਖੜ ਜਾਓ, ਇੱਕ ਮਿੰਟ।
ਚਲੋ ਚਲੋ, ਹੋ ਗਿਆ, ਹੋ ਗਿਆ, ਜਾਣ ਦਿਓ। ਹੈਲੋ, ਹਾਂਜੀ ਸਰ, ਆਪਣਾ ਨਾਮ ਦੱਸੋ ਜੀ।
Gurbachan Singh, incharge traffic police Rajpura ਜੀ।
ਸਰ, ਜਿਹੜਾ ਐਕਸੀਡੈਂਟ ਹੋਇਆ ਤੇ ਕਿੱਦਾਂ ਹੋਇਆ, ਥੋੜੀ ਜਾਣਕਾਰੀ ਦਿਓ।
ਇਹ ਸਵੇਰੇ ਕੁਝ ਪੰਜ ਵਜੇ ਦਾ ਕਰੀਬ ਪੰਜ ਵਜੇ ਦਾ ਟਾਈਮ ਸੀਗਾ ਜੀ। ਟਰੈਕਟਰ ਲੋਡ ਸੀ ਟਰਾਲੇ 'ਚ, ਉਹ ਜੋ ਅੰਬਾਲਾ ਸਾਈਡ ਤੋਂ ਆ ਰਿਹਾ ਸੀਗਾ ਜੀ। ਇਹ ਜਿਹੜਾ ਰੈਂਪ ਹੈ ਜੀ, ਇਹ ਰੈਂਪ ਗਲਤ ਬਣਿਆ ਹੋਇਆ, ਕਿਉਂਕਿ ਜਿਹੜੇ ਇਹਦੇ 'ਤੇ ਬ੍ਰੇਕ ਨਹੀਂ ਲੱਗਦੀ। ਇਹ ਅ, ਇਹਨਾਂ ਨੇ ਇੱਕਦਮ ਤੋਂ ਤਰਾਈ ਉਤਾਰਤੀ ਹੈ ਜੀ, ਜਿਸ ਤੇ ਇੱਥੇ ਐਕਸੀਡੈਂਟ ਹੁੰਦੇ ਨੇ। ਤਿੰਨ ਐਕਸੀਡੈਂਟ ਹੋ ਗਏ ਨੇ ਜੀ। ਇਹ ਇਹ ਹੁਣ ਉਹਦੇ ਕੋਲ ਟਰੈਕਟਰ ਨਹੀਂ, ਉਹ ਟਰਾ- ਟਰਾ- ਲੋਡ ਟਰਾਲਾ ਨਹੀਂ ਉਹ ਕੰਟਰੋਲ ਹੋਇਆ ਤੇ ਉਹ ਇਹ ਦੁਕਾਨ ਦੇ ਵਿੱਚ ਵੜ ਗਿਆ। ਦੁਕਾਨ ਦਾ ਵੀ ਭਾਰੀ ਨੁਕਸਾਨ ਹੋਇਆ। ਤੇ ਇਹ ਜਿਹੜੇ ਠੇਕੇਦਾਰ ਆ, ਇਸ ਨੂੰ ਇੱਥੇ ਪੱਥਰ ਸਹੀ ਤਰੀਕੇ ਨਾਲ ਲਾ ਕੇ ਔਰ ਇੱਥੇ ਇਹਦੇ ਬੋਰਡ ਲਾਉਣੇ ਚਾਹੀਦੇ ਆ ਔਰ ਰਿਫਲੈਕਟਰ ਟੇਪ ਲਾਉਣੀ ਚਾਹੀਦੀ ਹੈ। ਇੱਕ ਇਸ ਤੋਂ ਅੱਧਾ ਕਿਲੋਮੀਟਰ ਪਿੱਛੇ ਵੀ ਬੋਰਡ ਲਗਾਇਆ ਜਾਵੇ ਵੀ ਅੱਗੇ ਕੱਟ ਹੈ ਤਾਂ ਸਲੋ ਵੀ ਹੌਲੀ ਚੱਲਣ। ਤੇ ਹੁਣ ਇਹ ਦੇਖੋ ਜੀ, ਸਵੇਰੇ ਪੰਜ ਵਜੇ ਦਾ ਐਕਸੀਡੈਂਟ ਹੋਇਆ ਹੈ। ਮੈਂ ਤਿੰਨ ਹੈਡਰੇ ਲਗਾ ਕੇ, ਮੈਂ ਟ੍ਰੈਫਿਕ ਇੰਚਾਰਜ, ਮੇਰੀ ਸਾਰੀ ਟ੍ਰੈਫਿਕ ਦੀ ਟੀਮ, ਚੌਂਕੀ ਦੀ ਟੀਮ, ਪਲੱਸ ਸਾਡੇ ਐਸਐਸਐਫ ਦੀ ਫੋਰਸ, ਅਸੀਂ ਲੱਗੇ ਹੋਏ ਆ। ਜਿਹੜਾ ਠੇਕੇਦਾਰ ਆ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਹੈਡਰਾ ਦੇਣਾ, ਉਹ ਹੁਣ ਤੱਕ ਨਹੀਂ ਪਹੁੰਚਿਆ ਇੱਥੇ।
ਪਹੁੰਚੇ ਨਹੀਂ ਹਾਲੀ?
ਠੇਕੇਦਾਰ ਨਹੀਂ ਆਇਆ ਤੇ ਅਸੀਂ ਇਹ ਹਾਈਡਰੇ, ਪ੍ਰਾਈਵੇਟ ਹਾਈਡਰੇ ਤਿੰਨ ਲੈ ਕੇ ਤੇ ਅਸੀਂ ਇਹ ਉਹ ਕੀਤਾ ਹੈ। ਜਿਹੜੇ ਐਨ ਐਚ ਏ ਹੈ, ਜਿਹੜੇ ਟੋਲ ਲੈ ਰਹੀ ਹੈ, ਉਹਨਾਂ ਨੂੰ ਵੀ ਇਹ ਇਸ ਚੀਜ਼ ਦਾ ਪ੍ਰਬੰਧ ਕਰਨਾ ਚਾਹੀਦਾ, ਇੱਥੇ ਹਾਈਡਰਾ ਖੜਾ ਕਰਨਾ ਚਾਹੀਦਾ ਜਾਂ ਜੋ ਇਹ ਰੈਂਪ ਨੂੰ ਸਹੀ ਕਰਾਉਣਾ ਚਾਹੀਦਾ ਜੀ।
ਜਾਂ ਜਿਹੜੇ ਗੱਡੀ ਦਾ ਐਕਸੀਡੈਂਟ ਹੋਇਆ, ਡਰਾਈਵਰ ਠੀਕ ਹੈ ਜਿੱਦਾਂ?
ਡਰਾਈਵਰ ਦੇ ਸੱਟਾਂ ਲੱਗੀਆਂ ਨੇ ਬਹੁਤ ਜ਼ਿਆਦਾ, ਉਹਨੂੰ ਕੱਢਿਆ, ਸਾਡੀ ਜਿਹੜੇ ਐਸਐਸਐਫ ਦੀ ਟੀਮ ਹੈ ਉੱਥੇ ਹਸਪੀਟਲ ਲੈ ਗਈ ਸੀਗੀ ਤੇ ਹੁਣ ਉਹ ਅੱਗੇ ਦੇਖੋ ਜੇਰੇ ਇਲਾਜ ਹੈ, ਕੀ ਬਣਦਾ ਜੀ ਉਹ ਮੌਕੇ ਬਾਅਦ ਚ ਪਤਾ ਲੱਗੂਗਾ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਸਰ, ਤੇ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਸੀਗੇ ਇਸ ਟਾਈਮ?
ਮੈਂ ਜੀ, ਮੈਨੂੰ ਮੇਰੇ ਗਵਾਂਢੀ ਨੇ ਦੱਸਿਆ ਜੀ ਵੀ ਤੁਹਾਡੀ ਦੁਕਾਨ ਦੇ ਵਿੱਚ ਕੋਈ ਟਰੱਕ ਵੜ ਗਿਆ ਜੀ। ਮੈਂ ਸਵੇਰੇ ਜਦੇ ਮੌਕੇ ਤੇ ਆਇਆ। ਇਹ ਤਕਰੀਬਨ ਘਟਨਾ ਕੈਮਰੇ 'ਚ ਰਿਕਾਰਡ ਹੋਈ ਹੈ, ਪੰਜ ਵੱਜ ਕੇ ਅੱਠ ਵਜੇ ਅੱਠ ਮਿੰਟ ਦੀ ਘਟਨਾ ਇਹ। ਉਸ ਤੋਂ ਬਾਅਦ ਅਸੀਂ ਆਂਦੇ ਸਾਰ ਅਸੀਂ ਡਰਾਈਵਰ ਨੂੰ ਕੱਢਿਆ, ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕਰੀ ਜੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆਏ, ਪੁਲਿਸ ਪ੍ਰਸ਼ਾਸਨ ਆਪਣੀ ਹਾਈਡਰੇ ਹੁਡਰੇ ਲੈ ਕੇ, ਉਸ ਤੋਂ ਬਾਅਦ ਇਹ ਰੋਡ ਬਹਾਲ ਹੋਇਆ ਜੀ।
ਸਰ, ਕਿ ਜਿਹੜੇ ਇਹ ਨੁਕਸਾਨ ਜਿਹੜਾ ਤੁਹਾਡੀ ਦੁਕਾਨ ਆਪਣੀ ਹੈ?
ਮੇਰੀ ਆਪਣੀ ਦੁਕਾਨ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਮੇਰੇ ਦੋ ਸ਼ਟਰ ਤੋੜਤੇ ਜੀ ਦੁਕਾਨ ਦੇ। ਅੱਛਾ, ਅੰਦਰ ਗੱਡੀਆਂ ਦੇ ਸ਼ੀਸ਼ੇ ਪਏ ਸੀ, ਉਹ ਫੁੱਟ ਗਏ ਜੀ। ਇੱਕ ਗੱਡੀ ਸੀ, ਉਹ ਫੁੱਟ ਗਈ ਜੀ। ਲਗਭਗ ਸਾਡਾ ਲੱਖ ਤੋਂ ਡੇਢ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ।
ਕੋਈ ਹੋਰ ਹੀ ਦੁਕਾਨ ਦਾ ਲੈਟਰ ਲੁੱਟਰ ਦਾ ਕੋਈ ਮੰਗ?
ਲੈਂਟਰ ਵਗੈਰਾ ਸਾਡੇ ਬੀਮ ਦੁਕਾਨ ਦੇ ਹਿੱਲੇ ਹੋਏ ਆ ਜੀ, ਤੁਸੀਂ ਮੌਕੇ ਤੇ ਜਾ ਕੇ ਚੈੱਕ ਕਰ ਸਕਦੇ ਹੋ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਇਹ?
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦਸ ਦਿਨਾਂ ਦੇ ਵਿੱਚ ਇਹ ਤੀਜੀ ਘਟਨਾ ਜੀ, ਦੋ ਘਟਨਾਵਾਂ ਪਹਿਲਾਂ ਹੋ ਚੁੱਕੀਆਂ। ਇਹ ਤੜਕੇ ਪੰਜ ਕੁ ਵਜੇ ਤਿੰਨ ਘ- ਤਿੰਨੇ ਘਟਨਾ ਪੰਜ ਕੁ ਵਜੇ ਹੁੰਦੀਆਂ, ਡਰਾਈਵਰਾਂ ਨੂੰ ਨੀਂਦ ਆ ਜਾਂਦੀ। ਇੱਥੇ ਕੋਈ ਪੱਕਾ ਕੰਮ ਨਹੀਂ ਕੀਤਾ ਹੋਇਆ, ਕੋਈ ਪਿੱਛੇ ਬੈਰੀਕੇਡ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ ਜੀ। ਸਿੱਧਾ ਰੋਡ ਇੱਕ ਲੱਖ ਤੇ ਨੀਚੇ ਕੱਚਾ ਤਾਰਿਆ ਹੋਇਆ, ਉਹਦੇ ਕਾਰਨ ਇਹ ਹਾਦਸਿਆਂ ਦਾ ਕਾਰਨ ਬਣ ਰਿਹਾ ਜੀ।
ਤੁਸੀਂ ਕੀ ਮੰਗ ਰਹੇ ਹੋ ਜੀ ਆਪਣੀ ਦੁਕਾਨ ਬਾਰੇ?
ਸਾਡੀ ਪ੍ਰਸ਼ਾਸਨ ਦੁਕਾਨ ਬਾਰੇ ਸਾਨੂੰ ਇਹ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ, ਜੋ ਸਾਡਾ ਨੁਕਸਾਨ ਹੋਇਆ ਜੀ।
ਟਰੈਕਟਰਾਂ ਨਾਲ ਲੱਦਿਆ ਟਰਾਲਾ ਉੱਤੋਂ ਦਿੱਲੀ ਵਾਲੀ ਸਾਈਡ ਤੋਂ ਆ ਰਿਹਾ ਸੀ।
ਠੀਕ ਹੈ ਜੀ।
ਇਹ ਕੱਟ ਤੋਂ ਜਿਹੜਾ ਪੁਲ ਬਣ ਰਿਹਾ ਉਹ ਤੋਂ ਥੱਲੇ ਉਤਰਨ ਲੱਗਿਆ, ਉਹ ਅਚਨਚੇਤ ਉਹਦਾ ਬੇਕਾਬੂ ਹੋ ਕੇ ਟਰਾਲਾ ਇਹ ਦੁਕਾਨ ਦੇ ਵਿੱਚ ਵੱਜਿਆ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ ਜੀ?
ਹਾਂ, ਨਹੀਂ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਡਰਾਈਵਰ ਦੇ ਸੱਟ ਵੱਜੀ ਹੈ, ਪਰ ਇਹ ਹੈ ਦੁਕਾਨ ਦੇ ਵਿੱਚ ਜ਼ਰੂਰ ਥੋੜ੍ਹਾ ਬਹੁਤਾ ਨੁਕਸਾਨ ਤੋੜ ਭੰਨ ਹੋਈ ਹੈ ਤੇ ਬਾਕੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਏ।
ਠੀਕ ਹੈ ਜੀ।
ਬਾਕੀ ਟ੍ਰੈਫਿਕ ਹੈ ਜਿਹੜੀ ਉਹ ਕਾਫੀ ਪਿੱਛੇ ਜਾਮ ਇਸ ਕਰਕੇ ਲੱਗ ਗਿਆ ਸੀ, ਉਹਨੂੰ ਕਢਾ ਹਾਈਡਰਾ ਲਾ ਕੇ ਉਹਨੂੰ ਕਢਵਾ ਕੇ ਸਾਈਡ ਤੇ ਕਰਾ ਦਿੱਤਾ।
ਇਹ ਕਿੰਨੇ ਵਜੇ ਹੋਇਆ ਸਵੇਰੇ ਜੀ?
ਇਹ ਤਕਰੀਬਨ ਪੰਜ ਸਵਾ ਪੰਜ ਵਜੇ ਦਾ।
ਫਿਰ ਤੁਸੀਂ ਸਵੇਰ ਦੇ ਲੱਗੇ ਹੋਏ ਜੀ ਇੱਥੇ ਲੱਗੇ?
ਹਾਂਜੀ ਹਾਂਜੀ, ਤੇ ਹੁਣ ਸਾਰੀ ਟ੍ਰੈਫਿਕ ਹੈ ਜਿਹੜੀ ਉਹ ਸਮੂਥਲੀ ਚੱਲ ਰਹੀ ਹੈ।
ਠੀਕ ठीक है जी, thank you. क्या नाम है आपका?
साहिल।
कहाँ से आ रहे थे आप?
नागपुर।
ये कैसे हुआ हादसा?
नींद आ गई थी।
हाँ जी।
नींद आ गई थी।
तो अच्छा, कब कहाँ से चले, कहाँ थे तुम?
अभी पीछे से ही चल के आ रहे हैं, रुक रुक के ही चल के आ रहे थे, पर पता नहीं।
गाड़ी में कितने कितने बंदे थे गाड़ी में?
आज सिंगल ही था।
सिंगल थे? क्या लदा हुआ था गाड़ी में?
ट्रैक्टर था।
तो नींद आने की वजह से हुआ,
हाँ, नींद आने की वजह से।
पता नहीं चला तुम्हें?
ज़्यादा ज़्यादा तो इस डिवाइडर, ये डिवाइडर की वजह से, डिवाइडर सामने से लाइट पड़ती है, डिवाइडर दिखता नहीं है।
हाँ, इस वजह से।
हाँ, इसकी वजह से ज़्यादा हो।
रफ्तार तेज था क्या तुम्हारा?
नहीं, ये गाड़ी रफ्तार के लायक है ही नहीं।
हम्म कौन सी गाड़ी है?
ट्रेलर है, रफ्तार के लायक तो बिल्कुल नहीं है ये गाड़ी।
कितने बजे हुआ सुबह?
पाँच बजे।
अभी ठीक है, तुम्हें चोट तो लगी?
नहीं, अभी ठीक है फिलहाल तो।
गाड़ी का नुकसान हुआ?
हाँ, गाड़ी का नुकसान, गाड़ी खत्म है।
ठीक है।
ਅੱਗੇ ਲਾ ਦੋ। ਆਪ ਦੇਸੀ ਮੋੜ ਤੇ ਜੀ।